ਘਰ ਆ ਕੇ ਅਸ਼ੋਕ ਤੇ ਨੀਨਾ ਵਿੰਮੀ ਨੂੰ ਸਮਝਾਉਂਦੇ ਹਨ ਕਿ ਐਤਵਾਰ ਨੂੰ ਵਿਕਾਸ ਹੁਣੀ ਤੈਨੂੰ ਸ਼ਗਨ ਪਾਉਣ ਆਉਣਗੇ, ਹੁਣ ਪਹਿਲੀ ਜ਼ਿੰਦਗੀ ਨੂੰ ਭੁੱਲ ਕੇ ਅੱਗੇ ਵਧਣਾ ਹੈ। ਵਿੰਮੀ ਕਹਿੰਦੀ, ਪਾਪਾ ਮੇਰੇ ਤੋਂ ਤੁਹਾਨੂੰ ਕਿਸੇ ਪ੍ਰਕਾਰ ਦੀ ਸ਼ਿਕਾਇਤ ਨਹੀਂ ਆਏਗੀ। ਨੀਨਾ ਕਹਿੰਦੀ, ਸਾਨੂੰ ਤੇਰੇ ਤੋਂ ਇਹੀ ਉਮੀਦ ਸੀ, ਸ਼ਾਬਾਸ਼, ਬਸ ਸਾਡੀ ਸਿਆਣੀ ਧੀ ਬਣ ਸਾਡੀ ਇੱਜ਼ਤ ਰੱਖ ਲਈ। ਅਸ਼ੋਕ ਤੇ ਨੀਨਾ ਵਿੰਮੀ ਨੂੰ ਨਾਲ ਲੈ ਕੇ ਬਾਜ਼ਾਰ ਗਏ ਤੇ ਸ਼ਗਨ ਵਾਸਤੇ ਕੱਪੜੇ, ਗਹਿਣੇ ਤੇ ਹੋਰ ਸਾਰਾ ਸਮਾਨ ਲੈ ਕੇ ਆਏ। ਵਿਕਾਸ ਲਈ ਸੋਨੇ ਦਾ ਬ੍ਰੈਸਲੇਟ, ਡਾਇਮੰਡ ਰਿੰਗ, ਬਾਕੀ ਸਭ ਲਈ ਸੋਨੇ ਦੀਆਂ ਸ਼ਾਂਪਾਂ, ਵਿਕਾਸ ਦੇ ਮੰਮੀ ਪਾਪਾ ਦਾ ਸੋਨੇ ਦਾ ਕੜਾ ਅਤੇ ਚੂੜੀ ਤੇ ਸਾਰਿਆਂ ਦੇ ਮਹਿੰਗੇ ਕੱਪੜੇ ਲਏ। ਵਿੰਮੀ ਸੋਚਦੀ ਹੈ ਕਿ ਮੇਰੀ ਖੁਸ਼ੀ ਲਈ ਇੰਨਾ ਪੈਸਾ ਖਰਚ ਰਹੇ ਹਨ, ਪਰ ਮੇਰੀ ਖੁਸ਼ੀ ਕਿੱਥੇ ਹੈ? ਇਹ ਗੱਲ ਪਤਾ ਨਹੀਂ ਕਿਉਂ ਨਹੀਂ ਸਮਝਦੇ ਮੰਮੀ ਪਾਪਾ। ਐਤਵਾਰ ਨੂੰ ਸ਼ਗਨ ਦੇ ਦਿਨ ਨੀਨਾ ਨੇ ਵੀ ਵਿੰਮੀ ਦੇ ਚਾਚਾ ਚਾਚੀ, ਭੂਆ ਫੁੱਫੜ ਨੂੰ ਬੁਲਾਇਆ ਹੋਇਆ ਸੀ। ਨੀਨਾ ਦਾ ਕੋਈ ਭੈਣ ਭਰਾ ਹੈ ਹੀ ਨਹੀਂ ਸੀ, ਇਸ ਲਈ ਉਸਨੇ ਆਪਣੇ ਚਾਚਾ ਜੀ ਦੇ ਬੇਟੇ ਵਿਵੇਕ ਨੂੰ ਬੁਲਾ ਲਿਆ। ਉਧਰੋਂ ਵਿਕਾਸ ਦੇ ਮਾਮਾ ਮਾਮੀ, ਭੂਆ ਫੁੱਫੜ ਤੇ ਉਹ ਆਪ ਸਾਰੇ ਦੋ ਗੱਡੀਆਂ ਵਿੱਚ ਆ ਗਏ। ਘਰ ਆਉਣ ਤੇ ਸਭ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਚਾਹ ਪਾਣੀ ਪੀਣ ਤੋਂ ਬਾਅਦ ਸ਼ਗਨ ਦੀ ਰਸਮ ਕੀਤੀ ਗਈ। ਵਿਕਾਸ ਨੇ ਵਿੰਮੀ ਨੂੰ ਸੋਨੇ ਦੀ ਰਿੰਗ ਪਾਈ ਤੇ ਰੇਨੂ ਨੇ ਵਿੰਮੀ ਨੂੰ ਸੋਨੇ ਦਾ ਸੈੱਟ ਪਹਿਨਾਇਆ। ਵਿੰਮੀ ਨੇ ਵਿਕਾਸ ਨੂੰ ਡਾਇਮੰਡ ਰਿੰਗ ਪਾਈ ਤੇ ਵਿਪਨ ਨੇ ਉਸ ਨੂੰ ਬ੍ਰੈਸਲੇਟ ਪਾਇਆ। ਰਿੰਗਾਂ ਦੀ ਅਦਲਾ ਬਦਲੀ ਹੋ ਗਈ, ਪਰ ਦੋਵਾਂ ਨੇ ਇੱਕ ਦੂਜੇ ਵੱਲ ਮੂੰਹ ਚੱਕ ਕੇ ਨਾ ਵੇਖਿਆ। ਸਾਰੇ ਖੁਸ਼ ਸਨ, ਪਰ ਵਿੰਮੀ ਖੁਸ਼ ਹੋਣ ਦਾ ਦਿਖਾਵਾ ਕਰ ਰਹੀ ਸੀ। ਉਸ ਤੋਂ ਬਾਅਦ ਉਹਨਾਂ ਸਭ ਨੂੰ ਖਾਣਾ ਖਵਾਇਆ ਗਿਆ। ਵਿਕਾਸ ਦੀ ਭੂਆ ਰਮਾ ਵਿੰਮੀ ਨੂੰ ਕਹਿੰਦੀ ਕਿ ਬੇਟਾ ਤੂੰ ਵੀ ਕੁਝ ਬੋਲ, ਉਦੋਂ ਤੋਂ ਹੀ ਚੁੱਪ ਕਰਕੇ ਹੀ ਬੈਠੀ ਹੈ। ਨੀਨਾ ਕਹਿੰਦੀ, ਭੈਣ ਜੀ ਇਹ ਸੰਗਦੀ ਬਹੁਤ ਹੈ, ਘਰ ਵੀ ਇਸ ਨੂੰ ਬਹੁਤ ਘੱਟ ਬੋਲਣ ਦੀ ਆਦਤ ਹੈ। ਰਮਾ ਕਹਿੰਦੀ, ਵਿਕਾਸ ਬੇਟਾ ਤੁਸੀਂ ਦੋਵੇਂ ਵੀ ਕੋਈ ਗੱਲਬਾਤ ਕਰ ਲਵੋ। ਸੋਨੂ ਕਹਿੰਦਾ, ਨਾਲੇ ਫੋਨ ਨੰਬਰ ਵੀ ਲੈ ਲੈ ਵੀਰੇ ਭਾਬੀ ਤੋਂ। ਵਿਕਾਸ ਕਹਿੰਦਾ, ਭੂਆ ਜੀ ਅਸੀਂ ਅਜੇ ਕੀ ਗੱਲਾਂ ਕਰਨੀਆਂ ਹਨ, ਫੋਨ ਤਾਂ ਵਿੰਮੀ ਕਹਿੰਦੀ ਮੇਰੇ ਕੋਲ ਹੈ ਹੀ ਨਹੀਂ। ਰਮਾ ਕਹਿੰਦੀ, ਵੇਖ ਲਓ ਅੱਜ ਕੱਲ੍ਹ ਦੇ ਬੱਚੇ ਕਿੰਨੇ ਚਲਾਕ ਹਨ, ਆਪ ਪੁੱਛ ਵੀ ਲਿਆ ਫੋਨ ਹੈ ਕਿ ਨਹੀਂ। ਸਾਨੂੰ ਕਹਿੰਦਾ ਮੈਂ ਕੀ ਗੱਲ ਕਰਨੀ ਹੈ। ਸਾਰੇ ਹੱਸਣ ਲੱਗਦੇ ਹਨ ਤਾਂ ਵਿਕਾਸ ਤੇ ਵਿੰਮੀ ਵੀ ਹੱਸ ਪਏ। ਬਲਰਾਜ ਕਹਿੰਦਾ, ਚਲੋ ਉੱਠੋ ਚੱਲੀਏ, ਅੱਜ ਇੱਥੇ ਹੀ ਰਹਿਣ ਦਾ ਪ੍ਰੋਗਰਾਮ ਹੈ। ਰੇਨੂ ਕਹਿੰਦੀ, ਹਾਂਜੀ ਚਲੋ ਜੀ। ਨੀਨਾ ਕਮਲਾ ਨੂੰ ਆਵਾਜ਼ ਲਗਾਉਂਦੀ ਹੈ ਕਿ ਉਹ ਸਾਰਿਆਂ ਦੇ ਕੱਪੜੇ ਲੈ ਕੇ ਆਉਂਦੀ। ਨੀਨਾ ਸਾਰਿਆਂ ਦੇ ਮਿਲਣੀ ਵਾਲੀਆਂ ਟੂਮਾਂ ਲੈ ਕੇ ਆਈ ਤੇ ਸਾਰਿਆਂ ਦੀਆਂ ਮਿਲਣੀਆਂ ਕੀਤੀਆਂ ਤੇ ਸਭ ਦੇ ਕੱਪੜੇ ਵੀ ਦੇ ਕੇ ਸਭ ਨੂੰ ਵਿਦਾ ਕੀਤਾ।
ਸਭ ਦੇ ਜਾਣ ਤੋਂ ਬਾਅਦ ਵਿੰਮੀ ਦੀ ਚਾਚੀ ਨੀਨਾ ਨੂੰ ਕਹਿੰਦੀ, ਨਾ ਭੈਣ ਜੀ, ਤੁਸੀਂ ਤਾਂ ਸਾਨੂੰ ਬੇਗਾਨਿਆਂ ਵਾਂਗ ਮੌਕੇ ਤੇ ਬੁਲਾਇਆ ਹੈ। ਲੋਕ ਭੈਣ ਭਰਾਵਾਂ ਨਾਲ ਸਲਾਹ ਕਰਕੇ ਸਾਕ ਕਰਦੇ ਹਨ, ਅਸੀਂ ਕੋਈ ਮਾੜੀ ਸਲਾਹ ਤੇ ਨਹੀਂ ਸੀ ਦੇਣ ਲੱਗੇ। ਨੀਨਾ ਕਹਿੰਦੀ, ਜੋ ਕਿ ਵਿੰਮੀ ਦੀ ਮੰਮੀ ਹੈ, ਇਹ ਤਾਂ ਸਾਡੀ ਜਾਣ ਪਛਾਣ ਸੀ, ਨਹੀਂ ਤਾਂ ਬਹੁਤੀ ਦੇਖ ਦਿਖਾਈ ਕੀਤੀ, ਸਿੱਧਾ ਸ਼ਗਨ ਹੀ ਪਾਇਆ ਵਾ। ਅਸ਼ੋਕ ਦਾ ਭਰਾ ਕਹਿੰਦਾ, ਚਲੋ ਕੋਈ ਨਹੀਂ, ਸਿਆਣੇ ਹਨ, ਵੇਖ ਕੇ ਹੀ ਕੀਤਾ। ਚੰਗਾ ਵੀਰ ਜੀ, ਅਸੀਂ ਵੀ ਚੱਲਦੇ ਹਾਂ। ਵਿੰਮੀ ਦੀ ਭੂਆ ਵੀ ਨਾਲ ਹੀ ਚਲੀ ਜਾਂਦੀ ਹੈ। ਰੇਨੂ ਘਰ ਜਾ ਕੇ ਕੱਪੜੇ ਗਹਿਣੇ ਵੇਖ ਕੇ ਬਹੁਤ ਖੁਸ਼ ਹੁੰਦੀ ਹੈ। ਆਪਣੇ ਭਰਾ, ਭਰਜਾਈ ਅਤੇ ਨਨਾਣ ਨੂੰ ਸਭ ਚੀਜ਼ਾਂ ਵਾਰ-ਵਾਰ ਦਿਖਾਉਂਦੀ ਹੈ। ਰੇਨੂ ਜੋ ਕਿ ਵਿੰਮੀ ਦੀ ਸੱਸ ਹੈ, ਰਮਾ ਕਹਿੰਦੀ, ਰੇਨੂ ਸਾਮੀ ਤਾਂ ਤੱਕੜੀ ਲੱਭ ਲਈ ਹੈ, ਕੁੜੀ ਤਾਂ ਜ਼ਿਆਦਾ ਸੋਹਣੀ ਨਹੀਂ। ਰੇਨੂ ਕਹਿੰਦੀ, ਨਹੀਂ ਭੈਣ ਜੀ, ਕੁੜੀ ਤਾਂ ਬਹੁਤ ਸੋਹਣੀ ਸੀ, ਆ ਹੁਣ ਤਾਂ ਉਸਨੂੰ ਟਾਈਫਾਇਡ ਬੁਖਾਰ ਹੋਇਆ ਸੀ, ਤਾਂ ਕਰਕੇ ਥੋੜ੍ਹੀ ਮਾੜੀ ਹੋ ਗਈ ਤੇ ਰੰਗ ਦਾ ਵੀ ਫਰਕ ਪੈ ਗਿਆ। ਰੇਨੂ ਦੀ ਭਰਜਾਈ ਸੋਨੀਆ ਹੱਸਦੀ ਹੋਈ ਕਹਿੰਦੀ ਹੈ ਕਿ ਨਨਾਣ ਸਾਡੀ ਨੂੰ ਤਾਂ ਜੋ ਚਾਹੀਦਾ ਸੀ ਉਹ ਮਿਲ ਗਿਆ। ਰੇਨੂ ਕਹਿੰਦੀ, ਚੱਲ ਭਾਬੀ, ਤੁਹਾਨੂੰ ਤਾਂ ਐਵੇਂ ਗੱਲਾਂ ਆਉਂਦੀਆਂ ਨੇ, ਜੀ ਸਾਊ ਨੇ, ਜਾਣ ਪਛਾਣ ਵੀ ਹੈ, ਬਸ ਤਾਂ ਕਰਕੇ ਕਰ ਲਿਆ। ਬਲਰਾਜ ਕਹਿੰਦਾ, ਭਾਬੀ ਇਹ ਕਰਦੀ ਤੇ ਆਪਣੀ ਮਰਜ਼ੀ ਏ, ਮੈਂ ਤਾਂ ਕਿਹਾ ਸੀ ਕਿ ਥੋੜ੍ਹਾ ਰੁਕ ਜਾ, ਪਰ ਇਹ ਕਿੱਥੇ ਸੁਣਦੀ ਏ ਮੇਰੀ ਗੱਲ। ਸੋਨੀਆ ਕਹਿੰਦੀ, ਕੋਈ ਨਾ ਜੀਜਾ ਜੀ, ਕਰਨਾ ਹੀ ਸੀ ਜਦੋਂ ਬੱਚੇ ਜਵਾਨ ਹੋ ਜਾਣ। ਸੋਨੂ, ਮਾਮੀ ਜੀ ਮੈਂ ਵੀ ਜਵਾਨ ਹੋ ਗਿਆ, ਕੋਈ ਆਈਲੈਟਸ ਵਾਲੀ ਕੁੜੀ ਲੱਭੋ ਫਿਰ। ਸੋਨੀਆ ਕਹਿੰਦੀ, ਆਈਲੈਟਸ ਤਾਂ ਤੂੰ ਆਪ ਕਰ ਰਿਹਾ ਸੀ, ਆਏ ਨੀ ਬੈਂਡ? ਬਲਰਾਜ ਕਹਿੰਦਾ, ਭਾਬੀ ਦੋਵੇਂ ਨਲਾਇਕ ਜੰਮੇ ਨੇ, ਬਸ ਤਿੰਨੇ ਮਾਂ ਪੁੱਤਰ ਫੋਕੀਆਂ ਫੜਾਂ ਮਾਰਨ ਜੋਗੇ ਨੇ, ਕਰਨਾ ਕੱਖ ਨਹੀਂ ਇਹਨਾਂ ਨੇ, ਜਿੱਦਣ ਮੈਨੂੰ ਕੁਝ ਹੋ ਗਿਆ ਭੁੱਖੇ ਮਰਨਾ ਇਹਨਾਂ ਨੇ। ਮੁਕੇਸ਼ ਕਹਿੰਦਾ, ਸਾਲਾ ਸਾਹਿਬ ਕੰਮ ਲਾਓ ਇਹਨਾਂ ਨੂੰ, ਨਾਲੇ ਆਪੇ ਸਿੱਖ ਜਾਣਗੇ ਕੰਮ ਕਾਰ। ਰੇਨੂ ਕਹਿੰਦੀ, ਐਵੇਂ ਗੱਲਾਂ ਕਰਨ ਦੀ ਆਦਤ ਹੈ ਤੁਹਾਨੂੰ, ਕੀ ਇਹ ਮੇਰੇ ਬੱਚਿਆਂ ਨੂੰ, ਮੁੰਡੇ ਕਰਦੇ ਹੀ ਹੁੰਦੇ ਨੇ ਜਵਾਨੀ ਵੇਲੇ ਮਾੜੇ ਮੋਟੇ ਇਹੋ ਜਿਹੇ ਕੰਮ। ਰਮਾ ਕਹਿੰਦੀ, ਰੇਨੂ ਬੱਚਿਆਂ ਨੂੰ ਸਮਾਂ ਰਹਿੰਦੇ ਹੀ ਕੰਟਰੋਲ ਕਰਨਾ ਚਾਹੀਦਾ ਹੈ, ਨਹੀਂ ਤਾਂ ਫਿਰ ਵਿਗੜ ਜਾਂਦੇ ਹਨ। ਰਮੇਸ਼ ਜੋ ਕਿ ਰੇਨੂ ਦਾ ਭਰਾ ਹੈ, ਕੋਈ ਨਹੀਂ ਬੱਚੇ ਹਨ, ਜ਼ਿੰਮੇਵਾਰੀ ਪਏਗੀ ਤਾਂ ਆਪੇ ਸਮਝ ਜਾਣਗੇ। ਚੰਗਾ ਅਸੀਂ ਚੱਲਦੇ ਹਾਂ ਜੀਜਾ ਜੀ। ਰੇਨੂ ਹੁਣ ਵਿਆਹ ਦੀ ਵੀ ਤਰੀਕ ਮਿੱਥ ਲਈਏ, ਫਿਰ ਕਹੋਗੇ ਅਸੀਂ ਵਿਹਲੇ ਨਹੀਂ। ਰਮਾ ਤੁਸੀਂ ਵੀ ਦੱਸ ਦਿਓ ਕਦੋਂ ਦੀ ਰੱਖੀਏ ਵਿਆਹ ਦੀ ਤਰੀਕ।
ਰਮਾ ਕਹਿੰਦੀ, ਪੰਡਤ ਤੋਂ ਮਹੂਰਤ ਕਢਾ ਕੇ ਰੱਖੋ ਵਿਆਹ। ਮੁਕੇਸ਼, ਐਤਵਾਰ ਦਾ ਰੱਖ ਲਿਓ, ਮੈਨੂੰ ਵੀ ਸਕੂਲੋਂ ਛੁੱਟੀ ਲੈਣੀ ਪਵੇਗੀ ਨਹੀਂ। ਰਮਾ ਕਹਿੰਦੀ, ਕੋਈ ਨਹੀਂ ਛੁੱਟੀ ਲੈ ਲਿਓ, ਪਰ ਵਿਆਹ ਦੀ ਤਰੀਕ ਪੰਡਤ ਤੋਂ ਹੀ ਕਢਵਾਇਓ। ਸੋਨੀਆ ਕਹਿੰਦੀ, ਰੇਨੂ ਦੀਦੀ ਠੀਕ ਹੀ ਕਹਿ ਰਹੇ ਹਨ, ਵਿਆਹ ਮਹੂਰਤ ਕਢਾ ਕੇ ਹੀ ਰੱਖਿਓ। ਰੇਨੂ ਕਹਿੰਦੀ, ਚਲੋ ਕੱਲ੍ਹ ਪੰਡਤ ਜੀ ਨੂੰ ਬੁਲਾ ਕੇ ਪੁੱਛ ਲੈਂਦੇ ਹਾਂ। ਰੇਨੂ ਉਹਨਾਂ ਨੂੰ ਕੱਪੜੇ ਤੇ ਮਿਠਾਈ ਦੇ ਡੱਬੇ ਦਿੰਦੀ ਹੈ। ਉਹ ਸਾਰੇ ਚਲੇ ਜਾਂਦੇ ਹਨ। ਰੇਨੂ ਸੋਨੂ ਨੂੰ ਲੱਡੂਆਂ ਦਾ ਡੱਬਾ ਦੇ ਕੇ ਕਹਿੰਦੀ ਹੈ ਕਿ ਜਾ ਕੇ ਗੁਆਂਢ ਵਾਲੀ ਇੰਦੂ, ਮੀਨਾ, ਸਰੋਜ, ਕਮਲਾ, ਰਵਨੀਤ ਸਾਰਿਆਂ ਦੇ ਘਰ ਚਾਰ ਚਾਰ ਲੱਡੂ ਦੇ ਕੇ ਆ, ਕਹੀਂ ਵਿਕਾਸ ਦਾ ਮੰਗਣਾ ਕੀਤਾ। ਸੋਨੂ ਸਾਰਿਆਂ ਦੇ ਘਰ ਲੱਡੂ ਦੇ ਕੇ ਕਹਿ ਆਉਂਦਾ ਹੈ। ਸ਼ਾਮ ਨੂੰ ਸਾਰੀਆਂ ਗੁਆਂਢਣਾਂ ਇਕੱਠੀਆਂ ਹੋ ਕੇ ਰੇਨੂ ਦੇ ਘਰ ਆ ਜਾਂਦੀਆਂ ਹਨ। ਸਰੋਜ ਬੂਹੇ ਵੜਦਿਆਂ ਹੀ ਕਹਿੰਦੀ, ਰੇਨੂ ਵਧਾਈ ਹੈ, ਪੁੱਤ ਦਾ ਮੰਗਣਾ ਕਰ ਲਿਆ। ਦੂਜੀਆਂ ਵੀ ਨਾਲ ਹੀ ਵਧਾਈ ਦਿੰਦੀਆਂ ਹਨ। ਰੇਨੂ ਕਹਿੰਦੀ, ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ ਹੋਣ। ਮੈਂ ਕਿਹਾ ਮੂੰਹ ਮਿੱਠਾ ਕਰਾ ਦਿਆਂ ਤਾਂ ਹੀ ਕੋਈ ਆਊਗਾ ਮੈਨੂੰ ਵਧਾਈ ਦੇਣ। ਆਓ ਤੁਸੀਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਈ। ਸਰੋਜ ਕਹਿੰਦੀ, ਚੱਲ ਚਾਹ ਪਾਣੀ ਨੂੰ ਕੀ ਏ, ਅਸੀਂ ਮੂੰਹ ਮਿੱਠਾ ਕਰ ਲਿਆ ਹੈ, ਤੂੰ ਬੈਠ ਸਾਡੇ ਕੋਲ, ਦੱਸ ਕਿੱਥੇ ਕਰਿਆ ਸਾਕ ਮੁੰਡੇ ਦਾ, ਨਾਲੇ ਕੁੜੀ ਦੀ ਫੋਟੋ ਦਿਖਾ। ਰੇਨੂ ਕਹਿੰਦੀ, ਸਭ ਕੁਝ ਦੱਸਦੀ ਹਾਂ, ਤੁਹਾਡੇ ਕੋਲ ਬੈਠਣ ਲਈ ਤਾਂ ਮੈਂ ਨੌਂ ਲਿਆ ਰਹੀ ਹਾਂ, ਫਿਰ ਆਪੇ ਉਹ ਚਾਹ ਬਣਾਇਆ ਕਰਿਆ ਕਰੇਗੀ। ਰੇਨੂ ਕਹਿੰਦੀ, ਚਾਹ ਬਣਾ ਕੇ ਲਿਆਈ ਤੇ ਨਾਲ ਪਲੇਟ ਵਿੱਚ ਬਰਫੀ ਪਾ ਲਿਆਈ। ਜਦੋਂ ਸਭ ਨੇ ਚਾਹ ਪੀ ਲਈ ਤਾਂ ਰੇਨੂ ਉਹਨਾਂ ਨੂੰ ਫੋਨ ਵਿੱਚ ਵਿੰਮੀ ਤੇ ਵਿਕਾਸ ਦੀ ਫੋਟੋ ਵਿਖਾਉਣ ਲੱਗੀ। ਸਾਕ ਤਾਂ ਮੈਂ ਭੈਣੇ ਆਪਣੇ ਸ਼ਹਿਰ ਵਿੱਚ ਹੀ ਕਰ ਲਿਆ। ਰਵਨੀਤ ਕਹਿੰਦੀ, ਭੈਣ ਜੀ ਨੂੰਹ ਤਾਂ ਸੋਹਣੀ ਏ, ਜੋੜੀ ਬਹੁਤ ਫੱਬਦੀ ਏ ਪਈ ਏ, ਨਾਲੇ ਦੂਰ ਨਹੀਂ ਜਾਣਾ ਪੈਣਾ। ਫੋਟੋ ਵਿਖਾ ਕੇ ਰੇਨੂ ਉਹਨਾਂ ਨੂੰ ਕੱਪੜੇ ਤੇ ਗਹਿਣੇ ਵਿਖਾਉਂਦੀ ਹੈ। ਮੀਨਾ ਕਹਿੰਦੀ, ਦੀਦੀ ਨੇ ਤਾਂ ਤਕੜਾ ਘਰ ਲੱਭਿਆ, ਤਾਂ ਹੀ ਰੋਕੇ ਤੇ ਇੰਨਾ ਕੁਝ ਕਰ ਦਿੱਤਾ ਹੈ। ਕਮਲਾ ਕਹਿੰਦੀ, ਵਿਆਹ ਕਦੋਂ ਕਰ ਰਹੇ ਹੋ ਰੇਨੂ ਦੀਦੀ? ਰੇਨੂ ਕਹਿੰਦੀ, ਜਲਦੀ ਹੀ ਕਰ ਲੈਣਾ ਵਿਆਹ ਆਪਾਂ, ਬਸ ਤੁਸੀਂ ਸੂਟ ਸਵਾ ਲਵੋ। ਇੰਨੀ ਦੇਰ ਨੂੰ ਵਿਕਾਸ ਘਰ ਆਉਂਦਾ ਹੈ। ਉਹ ਜਿਵੇਂ ਝੂਮਦਾ ਜਿਹਾ ਆ ਰਿਹਾ ਸੀ। ਵਿਕਾਸ ਬੇਟਾ, ਮੁਬਾਰਕਾਂ ਨੇ ਮੰਗਣੇ ਦੀਆਂ, ਸਰੋਜ ਨੇ ਵਿਕਾਸ ਨੂੰ ਕਿਹਾ। ਵਿਕਾਸ ਤੇ ਜਿਵੇਂ ਕੁਝ ਸੁਣਿਆ ਹੀ ਨਾ ਹੋਵੇ, ਉਹ ਬਿਨਾਂ ਬੋਲੇ ਅੰਦਰ ਲੰਘ ਗਿਆ। ਸਰੋਜ ਕਹਿੰਦੀ, ਕੀ ਗੱਲ ਰੇਨੂ, ਵਿਕਾਸ ਕੁਝ ਬੋਲਿਆ ਹੀ ਨਹੀਂ, ਖੁਸ਼ ਨਹੀਂ ਰਿਸ਼ਤੇ ਤੋਂ? ਰੇਨੂ ਕਹਿੰਦੀ, ਨਹੀਂ, ਉਂਝ ਹੀ ਸਾਰਿਆਂ ਨੂੰ ਵੇਖ ਕੇ ਸ਼ਰਮਾ ਗਿਆ ਹੋਣਾ ਏ। ਉਹਨਾਂ ਦੇ ਜਾਣ ਤੋਂ ਬਾਅਦ ਰੇਨੂ ਪੰਡਤ ਜੀ ਕੋਲ ਜਾਂਦੀ ਹੈ ਤੇ ਕਹਿੰਦੀ ਹੈ, ਪੰਡਤ ਜੀ ਸਵੇਰੇ ਆ ਜਾਇਓ ਸਾਡੇ ਘਰ, ਮੇਰੇ ਪੁੱਤਰ ਦੇ ਵਿਆਹ ਦਾ ਮਹੂਰਤ ਕਢਵਾਉਣਾ ਹੈ।
ਸਵੇਰੇ ਹੀ ਪੰਡਤ ਉਹਨਾਂ ਦੇ ਘਰ ਆ ਗਿਆ। ਬਲਰਾਜ ਵੀ ਅਜੇ ਘਰ ਹੀ ਸੀ। ਰੇਨੂ ਬਲਰਾਜ ਨੂੰ ਕਹਿੰਦੀ, ਪੰਡਤ ਜੀ ਆਏ ਨੇ, ਉਹਨਾਂ ਕੋਲ ਬੈਠੋ, ਮੈਂ ਚਾਹ ਬਣਾ ਲਿਆਵਾਂ, ਮਹੂਰਤ ਕਢਵਾਉਣ ਲਈ ਬੁਲਾਇਆ ਸੀ ਮੈਂ। ਬਲਰਾਜ ਕਹਿੰਦਾ, ਭਾਗਵਾਨੇ, ਮਹੂਰਤ ਤਾਂ ਹੀ ਚੰਗਾ ਹੋਵੇਗਾ ਜੇ ਬੰਦਾ ਚੰਗਾ ਹੋਵੇ, ਤੇ ਉਹ ਪੰਡਤ ਕੋਲ ਜਾ ਕੇ ਬੈਠਦਾ ਹੈ। ਰੇਨੂ ਚਾਹ ਤੇ ਲੱਡੂ ਲੈ ਕੇ ਆਉਂਦੀ ਹੈ। ਲਓ ਪੰਡਤ ਜੀ, ਪਹਿਲਾਂ ਮੂੰਹ ਮਿੱਠਾ ਕਰੋ। ਬਲਰਾਜ ਕਹਿੰਦਾ, ਪੰਡਤ ਜੀ ਜਰਾ ਛੇਤੀ ਕਰੋ, ਮੈਂ ਦੁਕਾਨ ਤੇ ਵੀ ਜਾਣਾ ਹੈ। ਪੰਡਤ ਚਾਹ ਨਾਲ ਦੋ ਲੱਡੂ ਖਾ ਗਿਆ ਤੇ ਕਹਿੰਦਾ, ਲਿਆਓ ਦੋਵਾਂ ਦੀ ਜਨਮ ਪੱਤਰੀ ਦਿਓ ਤਾਂ ਹੀ ਦਿਨ ਵਾਰ ਪਤਾ ਲੱਗ ਲਵਾਂਗਾ। ਰੇਨੂ ਵਿਕਾਸ ਦੀ ਜਨਮ ਪੱਤਰੀ ਲਿਆ ਕੇ ਪੰਡਤ ਨੂੰ ਦਿੰਦੀ ਹੈ। ਕੁੜੀ ਦੀ ਜਨਮ ਪੱਤਰੀ ਦਾ ਤਾਂ ਨਹੀਂ ਮੰਗਵਾਈ ਸੀ ਅਸੀਂ। ਪੰਡਤ ਕਹਿੰਦਾ, ਫੋਨ ਤੇ ਮੰਗਵਾ ਲਓ, ਮੈਂ ਦੇਖ ਲਵਾਂਗਾ। ਰੇਨੂ ਨੀਨਾ ਨੂੰ ਫੋਨ ਕਰਦੀ ਹੈ ਕਿ ਵਿੰਮੀ ਦੀ ਜਨਮ ਪੱਤਰੀ ਦੀ ਫੋਟੋ ਭੇਜੋ, ਵਿਆਹ ਦਾ ਮਹੂਰਤ ਕਢਵਾਉਣਾ ਹੈ। ਨੀਨਾ ਵਿੰਮੀ ਦੀ ਜਨਮ ਪੱਤਰੀ ਰੇਨੂ ਨੂੰ ਭੇਜ ਦਿੰਦੀ ਹੈ। ਪੰਡਤ ਵੇਖ ਕੇ ਕਹਿੰਦਾ ਕਿ ਕੁੜੀ ਮੰਗਲੀਕ ਹੈ, ਇਹਦਾ ਲਗਨ ਕਰਾਉਣ ਲਈ ਪੂਜਾ ਕਰਨੀ ਪਵੇਗੀ। ਕਿਵੇਂ ਕਰਨੀ ਹੈ ਪੂਜਾ ਪੰਡਤ ਜੀ? ਰੇਨੂ ਨੇ ਪੁੱਛਿਆ। ਇੱਕੀ ਸੌ ਰੁਪਏ ਦਿਓ, ਮੈਂ ਸਮੱਗਰੀ ਲੈ ਲਵਾਂਗਾ, ਤੁਸੀਂ ਸ਼ਾਮ ਨੂੰ ਮੰਦਰ ਆ ਜਾਇਓ। ਲੜਕੇ ਲੜਕੀ ਨੂੰ ਲੈ ਕੇ ਉੱਥੇ ਹੀ ਭਗਵਾਨ ਦੇ ਚਰਨਾਂ ਵਿੱਚ ਪੂਜਾ ਕਰਾਂਗੇ ਤੇ ਲਗਨ ਦਾ ਮਹੂਰਤ ਵੀ ਕੱਢ ਦਿਆਂਗੇ। ਪੰਡਤ ਬਲਰਾਜ ਤੋਂ ਇੱਕੀ ਸੌ ਰੁਪਏ ਲੈ ਕੇ ਚਲਾ ਜਾਂਦਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।